ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਤੁਹਾਡੇ ਸਾਹਮਣੇ ਆਉਣ ਦਾ ਤੇ ਤੁਹਾਡੇ ਸਾਹਮਣੇ ਬੋਲਣ ਦਾ ਜੋ ਮੌਕਾ ਮਿਲਿਆ, ਉਹ ਮੇਰੇ ਜ਼ਿੰਦਗੀ 'ਚ ਜਦੋਂ ਮੈਂ ਸਕੂਲ 'ਚ ਪੈਰ ਰੱਖਿਆ, ਸ਼ਾਇਦ ਉਹਨਾਂ ਦੀ ਬਦੌਲਤ ਅੱਜ ਮੈਂ ਉਹਨਾਂ ਦੇ ਹੀ ਸਾਹਮਣੇ ਖੜਾ। ਮੈਂ ਆਪਣੇ ਜ਼ਿੰਦਗੀ 'ਚ ਪਹਿਲੇ ਸਕੂਲ 'ਚ ਜਦੋਂ ਪੜ੍ਹਨ ਗਿਆ, ਸਾਡੇ ਉੱਥੋਂ ਦੇ ਪ੍ਰਿੰਸੀਪਲ ਸੀ ਏ.ਕੇ. ਕੌਸ਼ਲ ਜੀ, ਮੈਡਮ ਸੈਂਗਰ ਮੈਡਮ, ਜਿਨ੍ਹਾਂ ਨੇ ਸ਼ਾਇਦ ਸਾਡੇ ਜ਼ਿੰਦਗੀ ਦੇ ਪਹਿਲੇ 8-10 ਸਾਲ ਬੜੇ ਇੰਪੋਰਟੈਂਟ ਹੁੰਦੇ ਆ। ਆਪਾਂ ਜੋ ਸਿੱਖ ਲਈਏ ਉਦੋਂ, ਉਹ ਬੜੀ ਅੱਗੇ ਤੱਕ ਜਾਂਦਾ। ਕਹਿੰਦੇ ਆ ਬੱਚੇ ਨੂੰ 7-8 ਸਾਲ ਤੱਕ ਪਿਆਰ ਕਰੋ ਤੇ ਬਾਅਦ ਉਹਨੂੰ ਫੀਲਡ 'ਚ ਭੇਜ ਦਿਓ, ਉਹਨੂੰ ਕਠਿਨਾਈਆਂ, ਉਹਨੂੰ ਹਰ ਫੀਲਡ 'ਚ ਅੱਗੇ ਕਰੋ। ਸੋ ਪਹਿਲੇ 10 ਸਾਲ ਦੀ ਗਾਈਡੈਂਸ ਮੇਰੇ ਜੀਵਨ ਦੀ, ਮੈਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਿਹਾ ਅੱਜ, ਜਿਨ੍ਹਾਂ ਨੇ ਮੈਨੂੰ ਪਹਿਲੇ 10 ਸਾਲ ਦੀ ਐਜੂਕੇਸ਼ਨ ਦੇਈ, ਰਹਿਣ ਸਹਿਣ ਦਾ ਤਰੀਕਾ ਸਿਖਾਇਆ, ਅੱਜ ਮੈਂ ਉਹਨਾਂ ਦੇ ਸਾਹਮਣੇ ਹੀ ਖੜਾ ਹੋਣ ਦਾ ਆਪਣੇ ਆਪ ਨੂੰ ਸੁਭਾਗ ਪ੍ਰਾਪਤ ਕਰ ਰਿਹਾ। ਤੇ ਮੇਰੇ ਲਈ ਅੱਜ ਉਹ 90%, 96% ਪਹਿਲਾਂ ਅਵਾਰਡ ਬੱਚਿਆਂ ਨੂੰ ਮਿਲੇ ਆ। ਮੈਨੂੰ ਲੱਗਦਾ ਅੱਜ ਉਹ ਸਟੂਡੈਂਟ ਦਾ ਅਵਾਰਡ ਮੈਨੂੰ ਵੀ ਇੱਥੇ ਬੁਲਾ ਕੇ ਜੋ ਸਰ ਨੇ ਮਾਣ ਦਿਆ, ਉਹ ਅਵਾਰਡ ਮੈਨੂੰ ਅੱਜ ਮਿਲਿਆ। ਮੈਂ ਕੁਰਾਲੀ ਦਾ ਹੀ ਰਹਿਣ ਵਾਲਾ ਏ, ਬਿਲਕੁਲ ਸਿੰਪਲ ਪਰਿਵਾਰ ਚੋਂ, ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ। ਮੇਰੇ ਮਾਂ-ਪਿਓ ਨੇ ਵੀ ਮੈਨੂੰ ਸਹਾਰਾ ਲਾਇਆ, ਮੇਰੀ ਸਟਾਰਟਿੰਗ ਚੰਗੀ ਹੋਈ। ਇਸ ਤੋਂ ਬਾਅਦ ਮੈਂ ਪੜ੍ਹ ਕੇ ਚੰਡੀਗੜ੍ਹ ਗਿਆ ਪੜ੍ਹਨ, ਬੀਏ ਕੀਤੀ। ਕਾਲਜ 'ਚ ਮੈਂ ਇਲੈਕਸ਼ਨ ਲੜੇ, ਵਾਈਸ ਪ੍ਰੈਜ਼ੀਡੈਂਟ ਬਣਿਆ ਇਲੈਕਟਿਡ, ਕਾਲਜ ਦਾ ਪ੍ਰੈਜ਼ੀਡੈਂਟ ਬਣਿਆ, ਫਿਰ ਮੈਂ ਯੂਨੀਵਰਸਿਟੀ ਦਾ ਵੀ ਪ੍ਰੈਜ਼ੀਡੈਂਟ ਬਣਿਆ, ਇਲੈਕਟਿਡ ਪ੍ਰੈਜ਼ੀਡੈਂਟ ਬਣਿਆ, ਜੋ ਆਪਣੇ ਕੁਰਾਲੀ 'ਚ ਜਾਂ ਮੋਹਾਲੀ ਜ਼ਿਲ੍ਹੇ 'ਚ ਅੱਜ ਤੱਕ ਕੋਈ ਨਹੀਂ ਇਲੈਕਟਿਡ ਪ੍ਰੈਜ਼ੀਡੈਂਟ ਪੰਜਾਬ ਯੂਨੀਵਰਸਿਟੀ ਦਾ ਬਣਿਆ। ਉਹ ਮਕਸਦ ਕੀ ਸੀ? ਮੈਂ ਇਸ ਸਕੂਲ 'ਚ, ਮੇਰੇ ਅੱਜ ਵੀ ਯਾਦ ਹੈ ਸੈਂਗਰ ਮੈਡਮ ਦਾ ਚਿਹਰਾ, ਮੈਂ ਛੋਟਾ ਜਿਹਾ ਹੁੰਦਾ ਸੀ ਤੀਜੀ ਚੌਥੀ 'ਚ, ਉਹ ਆਪਣੀ ਬੁੱਕਲ 'ਚ ਲੈ ਲੈਂਦੇ ਸੀ ਬੱਚਿਆਂ ਨੂੰ। ਮੈਂ ਉਦੋਂ ਬਾਅਦ ਮੈਡਮ ਨੂੰ ਮਿਲਿਆ ਨਹੀਂ, ਅੱਜ ਹੀ ਮਿਲਿਆ। ਪਰ ਮੈਡਮ ਦਾ ਜੋ ਬੱਚਿਆਂ ਲਈ ਪਿਆਰ ਸੀ, ਉਹ ਸਕੂਲ 'ਚ ਵੀ ਬੱਚਿਆਂ ਲਈ ਕੇਅਰ ਸੀ, ਏ.ਕੇ. ਕੌਸ਼ਲ ਸਰ ਦਾ ਉਹ ਡਿਸਪਲਿਨ ਸੀ, ਉਹ ਸਾਡੇ ਦਿਮਾਗ 'ਚ ਉਦੋਂ ਦਾ ਵਸਿਆ ਹੋਇਆ। ਮੈਂ ਸਰ ਨੂੰ ਮਿਲਣ ਨਹੀਂ ਆਇਆ, ਕੋਈ ਪੋਲੀਟੀਕਲੀ ਤੌਰ ਤੇ ਨਹੀਂ ਆਇਆ। ਪਿਛਲੇ ਦਿਨੀਂ ਅਸੀਂ ਕੁਰਾਲੀ 'ਚ ਇੱਕ ਫੁੱਟਬਾਲ ਦਾ ਵਿੰਗ ਲੈ ਕੇ ਆਏ ਹਾਂ ਬੱਚਿਆਂ ਲਈ, ਰੈਸੀਡੈਂਸ਼ੀਅਲ ਵਿੰਗ। ਸਰ ਉੱਥੇ ਬੈਠੇ ਸੀ, ਮੇਰੇ ਸਵਾਗਤ ਲਈ ਬੈਠੇ ਸੀ ਸਾਰੇ ਜਾਂ ਟੀਮ ਕੁਝ ਵੀ, ਜਦੋਂ ਮੈਂ ਬੋਲਣ ਲੱਗਿਆ, ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੈਨੂੰ ਬੜੇ ਮਾਣ ਦੀ ਗੱਲ ਹੈ, ਮੇਰੇ welcome ਲਈ ਮੇਰੇ ਗੁਰੂ ਬੈਠੇ ਆ, ਜਿਨ੍ਹਾਂ ਨੇ ਮੈਨੂੰ ਚੱਲਣਾ ਸਿਖਾਇਆ, ਤੇ ਸਰ ਨੂੰ ਮੈਂ 10 ਦਿਨ ਪਹਿਲਾਂ ਮਿਲਿਆ ਇੱਕ ਕੰਮ ਦੀ ਬਦੌਲਤ। ਸੋ ਮੈਨੂੰ ਲੱਗਦਾ ਜਿਹੜੇ ਆਪਣੇ ਆ 10-12 ਸਾਲ ਹੈ ਜਾਂ ਪਲੱਸ 2 ਤੱਕ ਦੀ ਐਜੂਕੇਸ਼ਨ ਹੈ, ਬੜੀ ਇੰਪੋਰਟੈਂਟ ਰੋਲ ਕਰਦੀ ਹੈ ਆਪਣੀ ਲਾਈਫ 'ਚ, ਆਪਾਂ ਕਿਵੇਂ ਕਿਹੜੀ ਫੀਲਡ 'ਚ ਜਾਣਾ ਹੈ। ਤੇ ਬੱਚਿਆਂ ਨੂੰ ਵੀ ਮੈਂ ਕਹਿੰਦਾ, ਇਹ 10-12, 12th ਤੱਕ ਆਪਾਂ ਨੂੰ ਬੜੇ ਸਿੰਸੀਅਰ ਹੋ ਕੇ ਦਿਨ ਰਾਤ ਮਿਹਨਤ ਕਰਕੇ ਆਪਾਂ ਕੁਝ ਵੀ ਅਚੀਵ ਕਰ ਸਕਦੇ ਆ, ਕੋਈ ਬੜੀ ਗੱਲ ਨਹੀਂ ਹੈ। ਦੇਖੋ, ਮੈਂ ਚਾਹੇ ਪੋਲਿਟਿਕਸ 'ਚ ਹੋਵਾਂ, ਪੜ੍ਹਾਈ 'ਚ ਨਹੀਂ ਕਰ ਪਾਏ, ਪਰ ਮੈਂ ਪੋਲਿਟਿਕਸ 'ਚ ਵੀ ਕੁਰਾਲੀ ਕਿਆ, ਤੁਸੀਂ ਮੋਹਾਲੀ ਡਿਸਟ੍ਰਿਕਟ ਲੈ ਲਓ, ਉਹਦੇ 'ਚੋਂ ਵੀ ਜੋ ਅੱਜ ਮੈਂ ਪੰਜਾਬ ਦਾ ਯੂਥ ਐਂਡ ਸਪੋਰਟਸ the chairman ਹੈ, ਉਹ ਕੋਈ ਨਹੀਂ ਬਣਿਆ। ਮੈਨੂੰ ਮਾਣ ਹੁੰਦਾ ਆਪਣੇ ਕੁਰਾਲੀ ਤੇ ਕਿ ਅਸੀਂ ਵੀ ਕੁਝ ਕਰ ਸਕਦੇ। ਪਹਿਲਾਂ ਲੱਗਦਾ ਸੀ ਕਿ ਇਹ ਬੜੇ ਬੜੇ ਲੋਕ ਹੀ ਪੋਲੀਟੀਸ਼ੀਅਨ ਬਣਦੇ ਆ, ਇਹੀ ਲੀਡਰ ਬਣਦੇ ਆ, ਅਸੀਂ ਨਹੀਂ ਬਣ ਸਕਦੇ। ਆਪਾਂ ਕੁਝ ਵੀ ਬਣ ਸਕਦੇ ਹੋ। ਤੁਸੀਂ ਪਾਇਲਟ ਵੀ ਬਣ ਸਕਦੇ ਹੋ, ਤੁਸੀਂ ਕਿਸੇ ਵੀ ਫੀਲਡ 'ਚ, ਸਪੋਰਟਸ 'ਚ ਜਾ ਕੇ, ਆ ਬੱਚੀਆਂ ਆਈਆਂ ਜੋ ਖੇਲੋ ਇੰਡੀਆ 'ਚ ਸੈਕਿੰਡ ਥਰਡ ਪੋਜੀਸ਼ਨਾਂ ਲੈ ਰਹੀਆਂ। ਬਸ ਤੁਹਾਨੂੰ ਕੰਸੈਂਟਰੇਟ ਕਰਨਾ ਹੈ, ਕਦੇ ਵੀ ਡੀਮੋਟੀਵੇਟ ਨਹੀਂ ਹੋਣਾ। ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ, ਇੱਕ ਟਾਈਮ ਲੱਗਦਾ ਬੱਚੋ ਕਿ ਅਸੀਂ ਟੁੱਟ ਗਏ, ਅਸੀਂ ਨਿਰਾਸ਼ ਹੋ ਗਏ, ਫੇਰ ਆਪਾਂ ਨੂੰ ਉੱਠਣਾ ਹੈ, ਫੇਰ ਨੈਕਸਟ ਸਟੈਪ ਤੇ ਆਪਾਂ। ਹਮੇਸ਼ਾ ਹਾਰ ਨਹੀਂ ਹੁੰਦੀ, ਆਪਾਂ ਉੱਥੋਂ ਸਿੱਖਦੇ ਹੀ ਆ। ਮੈਂ ਤਾਂ ਸਿੱਖਿਆ, ਮੈਂ ਪੋਲਿਟਿਕਸ 'ਚ ਵੀ 20-22 ਸਾਲ ਦੇਤੇ, ਤਾਂ ਜਾ ਕੇ ਅੱਜ ਮੈਂ ਚੇਅਰਮੈਨ ਬਣਿਆ। ਪੇਸ਼ੈਂਸ ਰੱਖੀ, ਜ਼ਿੰਦਗੀ 'ਚ ਸਬਰ ਰੱਖਣਾ ਬੜਾ ਜ਼ਰੂਰੀ ਹੈ। ਬੁਰੇ ਕੰਮਾਂ ਤੋਂ ਇਸ ਸਕੂਲ ਦੀ ਅੱਜ ਮੈਂ ਖਾਸੀਅਤ ਦੇਖੀ, ਅਵਾਰਡ ਦੇ ਰਿਹਾ, ਜਿੱਥੇ ਸਾਰਾ ਐਜੂਕੇਸ਼ਨ ਦੇ ਬੱਚਿਆਂ ਨੂੰ, ਟੌਪਰਸ ਨੂੰ ਇਨਾਮ ਦੇ ਰਹੇ ਆ, ਪ੍ਰਾਈਜ਼ ਦੇ ਰਹੇ ਆ, ਉੱਥੇ ਹੀ ਸਪੋਰਟਸ ਵਾਲਿਆਂ ਬੱਚਿਆਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਜਾ ਰਿਹਾ। ਸਰ, ਕਮਾਲ ਹੈ ਜੀ, ਤੁਹਾਡੇ ਸਕੂਲ 'ਚ ਹਰ ਤਰ੍ਹਾਂ ਦੀ ਐਕਟੀਵਿਟੀ ਹੈ, ਕਲਾਕਾਰ ਵੀ ਪੈਦਾ ਕਰ ਰਹੇ ਹੋ ਤੁਸੀਂ। ਇਹ ਬੱਚੀ ਨੇ ਜੋ ਪਾਰਟਿਸਿਪੇਟ ਕਰਕੇ ਐਕਟ ਕੀਤਾ ਹੈ, ਉਹਦੀ ਐਕਟਿੰਗ ਸਰ ਬਾ ਕਮਾਲ, ਉਹ ਇੱਕ ਦਿਨ ਪੂਰਾ ਨਾਮ ਕਰੇਗੀ ਇਸ ਸਕੂਲ ਦਾ ਵੀ, ਇਸ ਕੁਰਾਲੀ ਦਾ ਵੀ। ਸੋ ਸਾਰੇ ਹੀ ਟੀਚਰ ਸਾਹਿਬਾਨ ਨੂੰ ਵੀ ਬੜੀ ਮੁਬਾਰਕਬਾਦ, ਜੋ ਇੰਨੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰਦੇ ਆ। ਏਕੇ ਸਰ, ਕੌਸ਼ਲ ਸਰ ਦਾ ਇੱਕ ਖਾਸੀਅਤ ਹੈ, ਅਸੀਂ 25-30 ਸਾਲਾਂ ਤੋਂ ਦੇਖ ਰਹੇ ਹਾਂ, ਇਹਨਾਂ ਨੇ ਐਜੂਕੇਸ਼ਨ ਨੂੰ ਕਦੇ ਬਿਜ਼ਨਸ ਨਹੀਂ ਸਮਝਿਆ, ਚਾਹੇ ਸਪੋਰਟਸ 'ਚ ਹੋਵੇ, ਫੁੱਟਬਾਲ ਐਸੋਸੀਏਸ਼ਨ ਦੇ ਵੀ ਵਾਈਸ ਪ੍ਰੈਜ਼ੀਡੈਂਟ ਹੈ ਪੰਜਾਬ ਦੇ, ਬੈਡਮਿੰਟਨ 'ਚ ਵੀ ਇਹ ਸੈਕਟਰੀ ਹੈ, ਹਰ ਫੀਲਡ 'ਚ ਸਰ ਬੱਚਿਆਂ ਲਈ ਜਾਂ ਆਪਣੇ ਕੁਰਾਲੀ ਸ਼ਹਿਰ ਲਈ, ਇਲਾਕੇ ਲਈ ਐਸਾ ਸਕੂਲ ਦਾ ਮਾਡਲ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਹੋਣਾ। ਸਰ ਲਈ ਬਹੁਤ, ਅੱਜ ਵੀ ਸਰ ਦੇ ਕਹਿ ਰਹੇ ਆ ਮੈਨੂੰ ਬੁੱਢਾ ਨਾ ਕਹੋ ਯਾਰ ਜਵਾਨ, ਅੱਜ ਵੀ ਸਰ ਦਾ ਮਤਲਬ ਐਕਟ ਹੈ, ਕਿਤੇ ਬੱਚਾ ਦਿਖ ਜੇ ਬਾਹਰ ਅਨਡਿਸਪਲਿਨ 'ਚ, ਕਿਤੇ ਕਲਾਸ ਤੋਂ ਬਾਹਰ, ਸਰ ਅੱਜ ਵੀ ਉਹਨੂੰ ਸਮਝਾ ਰਹੇ ਆ। ਕੋਈ ਕਮੀਆਂ ਲੱਗਦੀਆਂ, ਸਰ ਅੱਜ ਵੀ ਹਰ ਇੱਕ ਇੱਕ ਕਮੀ ਤੇ ਕੰਸੰਟਰੇਟ ਕਰ ਰਹੇ ਆ। ਸੋ ਬਹੁਤ ਬੜੀ ਗੱਲ ਹੈ ਸਰ, ਮੈਂ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰਦਾ, ਤੁਹਾਡੀ ਗਾਈਡੈਂਸ ਮਿਲੀ ਹੈ। ਹਮੇਸ਼ਾ ਉਸੇ ਤਰੀਕੇ ਨਾਲ ਡਿਸਪਲਿਨ 'ਚ ਰਹਿ ਕੇ, ਅਨੁਸ਼ਾਸਨ 'ਚ ਰਹਿ ਕੇ ਅਸੀਂ ਅੱਗੇ ਵਧ ਰਹੇ ਹਾਂ। ਰਾਜਨੀਤੀ 'ਚ ਵੀ ਵਧ ਰਿਹਾ ਮੈਂ, ਐਜੂਕੇਸ਼ਨ 'ਚ ਵੀ ਵਧੇ ਹਾਂ। ਸੋ ਮੈਂ ਖੁਸ਼ਨਸੀਬ ਮੰਨਦਾ ਇਹਨਾਂ ਬੱਚਿਆਂ ਨੂੰ ਤੇ ਬਾ ਕਮਾਲ ਇਹਨਾਂ ਦੇ ਰਿਜ਼ਲਟ ਆਏ।